ਸਿਹਤ ਸੰਬੰਧੀ ਹਰ ਤਰ੍ਹਾਂ ਦੀ ਜਾਣਕਾਰੀ ਲੈਣ ਲਈ ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਦੋਸਤੋ, ਫਟਕੜੀ ਦੇਖਣ ਵਿੱਚ ਤਾਂ ਬਿਲਕੁਲ ਸਧਾਰਨ ਹੁੰਦੀ ਹੈ, ਪਰ ਇਸ ਅੰਦਰ ਗੁਣਾਂ ਦੀ ਭਰਮਾਰ ਹੁੰਦੀ ਹੈ। ਪਾਣੀ ਸਾਫ਼ ਕਰਨਾ ਹੋਵੇ ਜਾਂ ਜਵਾਨ ਦਿਖਣਾ ਹੋਵੇ ਜਾਂ ਫਿਰ ਚਿਹਰੇ ਦੇ ਦਾਣਿਆਂ ਤੋਂ ਨਿਜਾਤ ਪਾਉਣੀ ਹੋਵੇ, ਫਟਕੜੀ ਬੇਹੱਦ ਗੁਣਕਾਰੀ ਸਾਬਤ ਹੁੰਦੀ ਹੈ। ਇਹੀ ਕਾਰਨ ਹੈ ਕਿ ਭਾਰਤ ਦੇ ਹਰ ਘਰ ਵਿੱਚ ਫਟਕੜੀ ਹਮੇਸ਼ਾ ਮੌਜੂਦ ਹੁੰਦੀ ਹੈ। ਇਸ ਦੇ ਨਾਲ ਹੀ ਬਹੁਤ ਸਾਰੀਆਂ ਸਰੀਰਕ ਸਮੱਸਿਆਵਾਂ ਦਾ ਰਾਮਬਾਣ ਇਲਾਜ ਹੈ ਫਟਕੜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਫਟਕੜੀ ਚਿਹਰੇ ਤੇ ਲਗਾਉਣ ਨਾਲ ਇਸ ਤੋਂ ਮਿਲਣ ਵਾਲੇ ਫਾਇਦਿਆਂ ਬਾਰੇ। ਫਟਕੜੀ ਅੰਦਰ ਇੱਕ ਬੇਹੱਦ ਚੰਗਾ ਗੁਣ ਹੁੰਦਾ ਹੈ ਜੋ ਚਮੜੀ ਅੰਦਰ ਕਸਾਵਟ ਲਿਆਉਂਦਾ ਹੈ, ਨਾਲ ਹੀ ਰੁੱਖੀ ਬੇਜਾਨ ਲਟਕੀ ਚਮੜੀ ਨੂੰ ਠੀਕ ਕਰਦਾ ਹੈ। ਫਟਕੜੀ ਦੇ ਇਸੇ ਗੁਣ ਦੇ ਕਾਰਨ ਕਈ ਸਾਰੀਆਂ ਕਰੀਮਾਂ ਅੰਦਰ ਇਸ ਦਾ ਇਸਤੇਮਾਲ ਕੀਤਾ ਜਾਂਦਾ ਹੈ। ਚਿਹਰੇ ਤੇ ਫਟਕੜੀ ਲਗਾਉਣ ਨਾਲ ਚਿਹਰੇ ਦੀਆਂ ਝੁਰੜੀਆਂ ਖਤਮ ਹੋ ਜਾਂਦੀਆਂ ਹਨ, ਨਾਲ ਹੀ ਵੱਧਦੀ ਉਮਰ ਦਾ ਪ੍ਰਭਾਵ ਵੀ ਘੱਟ ਹੋਣ ਲੱਗਦਾ ਹੈ। ਤੁਸੀਂ ਸਿੱਧਾ ਫਟਕੜੀ ਦਾ ਪੀਸ ਲੈ ਕੇ ਉਸ ਨਾਲ ਚਿਹਰੇ ਦੀ ਮਸਾਜ ਕਰ ਸਕਦੇ ਹੋ, ਇਸ ਨਾਲ ਚਿਹਰਾ ਚਮਕਦਾਰ ਬਣ ਜਾਵੇਗਾ। ਇਸ ਤੋਂ ਇਲਾਵਾ ਰੋਜ਼ ਸਵੇਰ ਦੇ ਸਮੇਂ ਪਾਣੀ ਵਿੱਚ ਘੋਲ ਕੇ ਫਟਕੜੀ ਇਸ ਪਾਣੀ ਨਾਲ ਮੂੰਹ ਸਾਫ਼ ਕਰੋ। ਚਿਹਰੇ ਦੇ ਦਾਗ ਧੱਬੇ, ਸੱਟ ਦੇ ਨਿਸ਼ਾਨ, ਅੱਗ ਨਾਲ ਸੜਨ ਦੇ ਨਿਸ਼ਾਨ ਦੂਰ ਹੋ ਜਾਣਗੇ। ਇਸ ਤੋਂ ਇਲਾਵਾ ਤੁਸੀਂ ਫਟਕੜੀ ਨੂੰ ਫੇਸ ਪੈਕ ਦੀ ਤਰ੍ਹਾਂ ਵੀ ਲਗਾ ਸਕਦੇ ਹੋ। ਇਸ ਨੂੰ ਬਣਾਉਣ ਲਈ ਇੱਕ ਚਮਚ ਫਟਕੜੀ ਦੇ ਪਾਊਡਰ ਵਿੱਚ ਇੱਕ ਚਮਚ ਜੈਤੂਨ ਦੇ ਤੇਲ ਨੂੰ ਮਿਲਾ ਕੇ ਪੇਸਟ ਤਿਆਰ ਕਰ ਲਓ ਤੇ ਇਸ ਪੇਸਟ ਨੂੰ ਚਿਹਰੇ ਤੇ ਲਗਾਓ। ਦਸ ਮਿੰਟ ਬਾਅਦ ਤਾਜ਼ੇ ਪਾਣੀ ਨਾਲ ਚਿਹਰੇ ਨੂੰ ਧੋ ਲਓ, ਚਿਹਰੇ ਤੇ ਕੁਦਰਤੀ ਨਿਖਾਰ ਆਵੇਗਾ। ਫਟਕੜੀ ਦੇ ਪਾਊਡਰ ਦਾ ਪੇਸਟ ਬਣਾ ਕੇ ਸਿੱਧਾ ਮੂੰਹ ਤੇ ਲਗਾਉਣ ਨਾਲ ਮੁਹਾਸੇ, ਫਿੰਸੀ, ਦਾਣਿਆਂ ਦੀ ਸਮੱਸਿਆ ਬਿਲਕੁਲ ਜੜ੍ਹ ਤੋਂ ਖਤਮ ਹੋ ਜਾਂਦੀ ਹੈ। ਫਟਕੜੀ ਅੰਦਰ ਮੌਜੂਦ ਐਂਟੀਬੈਕਟੀਰੀਅਲ ਅਤੇ ਐਂਟੀ ਫੰਗਲ ਗੁਣ ਕਿੱਲ ਮੁਹਾਸਿਆਂ ਨੂੰ ਜੜ੍ਹ ਤੋਂ ਖਤਮ ਕਰਨ ਲਈ ਮਦਦਗਾਰ ਸਾਬਿਤ ਹੁੰਦੇ ਹਨ। ਇੱਕ ਚਮਚ ਗੁਲਾਬ ਜਲ ਅੰਦਰ ਇੱਕ ਚਮਚ ਫਟਕੜੀ ਦਾ ਪਾਊਡਰ ਮਿਲਾ ਕੇ ਚਿਹਰੇ ਤੇ ਲਗਾਉਣ ਨਾਲ ਚਿਹਰੇ ਦੇ ਅਣਚਾਹੇ ਵਾਲਾਂ ਨੂੰ ਵੀ ਖਤਮ ਕੀਤਾ ਜਾ ਸਕਦਾ ਹੈ। ਫਟਕੜੀ ਚਿਹਰੇ ਦੇ ਅਣਚਾਹੇ ਵਾਲਾਂ ਨੂੰ ਜੜ੍ਹ ਤੋਂ ਖਤਮ ਕਰਨ ਦਾ ਕੰਮ ਕਰਦੀ ਹੈ। ਕਈ ਵਾਰ ਚਿਹਰੇ ਦੀ ਚਮੜੀ ਸਕਿਨ ਫਟ ਜਾਂਦੀ ਹੈ ਜਾਂ ਦਾਣੇ ਹੋ ਜਾਂਦੇ ਹਨ, ਕਈ ਵਾਰ ਦਾਣਿਆਂ ਵਿੱਚੋਂ ਖੂਨ ਨਿਕਲਣ ਲੱਗਦਾ ਹੈ। ਇਸ ਸਥਿਤੀ ਵਿੱਚ ਫਟਕੜੀ ਸਕਿਨ ਨੂੰ ਕਸਾਵਟ ਪ੍ਰਦਾਨ ਕਰਦੀ ਹੈ, ਜਿਸ ਨਾਲ ਦਾਣਿਆਂ ਅੰਦਰੋਂ ਖੂਨ ਨਿਕਲਣਾ ਬੰਦ ਹੋ ਜਾਂਦਾ ਹੈ ਤੇ ਜਲਦੀ ਹੀ ਦਾਣੇ ਸੁੱਕਣ ਲੱਗਦੇ ਹਨ ਅਤੇ ਠੀਕ ਹੋ ਜਾਂਦੇ ਹਨ। ਸਰੀਰ ਦੇ ਕਿਸੇ ਵੀ ਹਿੱਸੇ ਤੇ ਸੱਟ ਲੱਗਣ ਤੇ ਸੱਟ ਨੂੰ ਫਟਕੜੀ ਵਾਲੇ ਪਾਣੀ ਨਾਲ ਸਾਫ਼ ਕਰੋ। ਇਸ ਨਾਲ ਸੱਟ ਉੱਤੇ ਮੌਜੂਦ ਗੰਦੇ ਬੈਕਟੀਰੀਆ ਮਰ ਜਾਂਦੇ ਹਨ, ਸੱਟ ਦੀ ਜ਼ਿਆਦਾ ਇਨਫੈਕਸ਼ਨ ਨਹੀਂ ਫੈਲਦੀ, ਜ਼ਖਮ ਛੇਤੀ ਸੁੱਕ ਜਾਂਦੇ ਹਨ। ਆਯੁਰਵੇਦ ਦੇ ਜਾਣਕਾਰ ਜ਼ਖਮਾਂ ਦੇ ਇਲਾਜ ਲਈ ਫਟਕੜੀ ਦਾ ਇਸਤੇਮਾਲ ਕਰਦੇ ਹਨ। ਸੋ ਦੋਸਤੋ, ਇਹ ਸੀ ਸਾਡੀ ਅੱਜ ਦੀ ਜਾਣਕਾਰੀ। ਜਾਣਕਾਰੀ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਹੋਰ ਇਸੇ ਤਰ੍ਹਾਂ ਦੇ ਸੌਖੇ ਘਰੇਲੂ ਅਸਰਦਾਰ ਨੁਸਖੇ ਦੇਖਣ ਲਈ ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਸਕਦੇ ਹੋ।